ਹਾਂ ਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਉਹ ਇੱਕ ਤਾਂ ਮੰਨ ਲਓ ਵੀ ਜੀਰੀ ਦਾ ਆਪਾਂ ਨੇ ਕੰਮ ਪੂਰਾ ਕਰਕੇ ਅੱਜ ਜੀਰੀ ਦਾ ਖਤਮ ਕਰਤਾ। ਮੰਨ ਲਓ ਜੀਰੀ ਲੱਗ ਚੁੱਕੀ ਹੈ। ਜਿਹੜੀ ਪਨੀਰੀ ਪਨੂਰੀ ਵਾਲੀ ਜਗ੍ਹਾ ਉਹ ਵੀ ਲੱਗ ਚੁੱਕੀ ਹੈ। ਉਹ ਵੀ ਆਪਾਂ ਵੀਡੀਓ 'ਚ ਦਿਖਾਵਾਂਗੇ ਕਿੱਥੇ ਕਿੱਥੇ ਵੀ ਪਨੀਰੀ ਤੀ, ਕਿੱਥੇ ਹਰੇ ਚਾਰੇ ਵਾਲੀ ਤੀ। ਬਾਕੀ ਆਪਾਂ ਅੱਜ ਜਿਹੜਾ ਕੁਛ ਦਿਖਾ ਰਹੇ ਹਾਂ, ਉਹ ਮੰਨ ਲਓ ਵੀ ਆਪਣੇ ਜਿਹੜਾ ਔਰਗੈਨਿਕ ਖੇਤ ਆ, ਉਹਦੇ ਵਿੱਚ ਨਾਲ ਕੱਖ ਕੁੱਖ ਵੀ ਕੱਢ ਰਿਹਾ ਭਈਆ ਪੂਰ ਵੀ ਆਪਣਾ ਜੋ ਕੰਮ ਕਰ ਰਿਹਾ, ਉਹ ਕੱਖ ਕੱਢਦਾ, ਉਹ ਵੀ ਦਿਖਾ ਰਹੇ ਹਾਂ। ਹੋਰ ਬਾਕੀ ਜੀਰੀ ਦਾ ਵੀ ਦਿਖਾਵਾਂਗੇ ਤੁਹਾਨੂੰ ਅੱਜ ਕੀ ਫਰਕ ਹੈ, ਅੱਜ ਕਿੱਦਾਂ ਦੀ ਜੀਰੀ ਹੋ ਗਈ, ਉਹ ਵੀ ਦਿਖਾਵਾਂਗੇ। ਬਾਕੀ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਤਾਂ ਸ਼ੇਅਰ ਕਰਿਓ, ਬਾਕੀ ਜਿਹੜੇ ਦੋਸਤਾਂ ਨੇ ਨਹੀਂ ਵੀ ਕਰਿਆ ਸ਼ੇਅਰ, ਬਾਕੀ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਕਰ ਲਿਓ, ਤਾਂ ਕਿ ਅੱਗੇ ਆਪਾਂ ਸਾਰੀਆਂ ਵੀਡੀਓ ਦੇਖ ਸਕੀਏ। ਮਿਲਦੇ ਹਾਂ ਫਿਰ, ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਹੋ ਗਿਆ ਆਖਰੀ ਕੱਦੂ। ਮੰਨ ਲਓ ਅੱਜ ਆਹ ਜਿੱਥੇ ਹੁਣ ਟਰੈਕਟਰ ਕੱਦੂ ਕਰਦਾ, ਇਹ ਆਪਣੀ ਹਰੇ ਵਾਲੀ ਜਗ੍ਹਾ ਹੈ। ਇਹ ਜਗ੍ਹਾ ਤੇ ਵੀ ਆਪਣਾ ਮੰਨ ਲਓ ਵੀ ਲਾਸਟ ਕੱਦੂ ਹੋ ਜਾਣਾ ਅੱਜ। ਇਸ ਤੋਂ ਬਾਅਦ ਫਿਰ ਕੱਦੂ ਦਾ ਕੰਮ ਖਤਮ। ਹਰੇ ਵਾਲੀ ਜਗ੍ਹਾ ਤੇ ਵੀ ਕਰਤਾ ਆਪਾਂ ਨੇ, ਮੰਨ ਲਓ ਵੀ ਪਨੀਰੀ ਵਾਲੀ ਜਗ੍ਹਾ ਤੇ ਵੀ ਹੋ ਗਿਆ। ਪਨੀਰੀ ਥੋੜ੍ਹੀ ਜਿਹੀ ਪੱਟ ਕੇ ਰੱਖ ਲਈ ਤੀ ਵੀ ਉਹ ਜਗ੍ਹਾ ਤੇ ਵੀ ਆਪਾਂ ਕੱਦੂ ਕਰਤਾ। ਅੱਜ ਆਪਣਾ ਇਹ ਕੱਦੂ ਆਹ ਵੀਰ ਕਰਦਾ, ਟਰੈਕਟਰ ਚਲਾਉਂਦਾ, ਚੱਲਦਾ ਆਪਣਾ ਹਾਲੈਂਡ। ਇਸ ਜਗ੍ਹਾ ਤੇ ਆਪਣਾ ਬਾਜਰਾ ਬੀਜਿਆ ਹੋਇਆ ਸੀ। ਇਹ ਮੰਨ ਲਓ ਵੀ ਇਹ ਵੀ ਬੀਜ ਕੇ ਥੋੜ੍ਹੇ ਦਿਨ ਆਪਾਂ ਲੇਟ ਵੀ ਹੋ ਗਏ ਕੱਦੂ ਕਰਨ ਤੋਂ। ਇੱਥੇ ਲਾਵਾਂਗੇ ਆਪਾਂ 1509।
ਇਹ ਵੀ ਜਗ੍ਹਾ 'ਤੇ ਹੁਣ ਆਹ ਹੋ ਰਿਹਾ ਕੱਦੂ ਜਿੱਥੇ। ਇਹ ਵੀ ਜਗ੍ਹਾ 'ਤੇ ਪਨੀਰੀ ਵਾਲੀ ਜਗ੍ਹਾ 'ਤੇ ਵੀ 1509 ਇਹ ਲਾਉਣੀ ਆ ਆਪਾਂ ਨੇ। ਆਹ ਦੇਖੋ, ਇੱਥੇ ਕੱਦੂ ਕਰਦੇ ਆ ਸੜਕ ਦੇ ਨਾਲ ਏ, ਆਪਣੇ ਜਿੱਥੇ ਮੋਟਰ ਵਾਲਾ ਕੋਠਾ ਉਹਦੇ ਨਾਲ ਏ ਕੱਦੂ ਹੋ ਰਿਹਾ ਇਹ। ਬਸ ਹੋਰ ਤਕਰੀਬਨ ਸਾਰਾ ਕੱਦੂ ਹੋ ਗਿਆ, ਬਾਕੀ ਤਾਂ ਜੀਰੀ ਕਈ ਜਗ੍ਹਾ 'ਤੇ ਬੂਝਾ ਵੀ ਮਾਰ ਗਈ। ਪਰ ਇਹ ਜਗ੍ਹਾ ਥੋੜ੍ਹਾ ਜਿਹਾ ਲਾਸਟ ਰਹਿ ਗਿਆ ਸੀ, ਇਹਦੇ ਵਾਸਤੇ ਪਨੀਰੀ ਬੀਜੀ ਹੋਈ ਤੀ ਆਪਣੀ 1509। ਬਸ ਅੱਜ ਇਹ ਕੰਮ ਖਤਮ ਹੋ ਗਿਆ। ਦੋਸਤੋ, ਤੁਸੀਂ ਵੀ ਦੱਸਿਓ ਵੀ ਕਿਹੜੇ ਕਿਹੜੇ ਦੋਸਤਾਂ ਦਾ ਮੰਨ ਲਓ ਵੀ ਪਨੀਰੀ ਵਾਲੀ ਤੇ ਹਰੇ ਹੁਰੇ ਵਾਲੀ ਜਗ੍ਹਾ 'ਤੇ ਕੱਦੂ ਹੋ ਗਿਆ। ਆਹ ਦੇਖੋ ਜੀ, ਇਹ 'ਚ ਹੁਣ ਸਿੱਟ ਤੀ ਪਨੀਰੀ ਦੀਆਂ ਕੁਛ ਗੁੱਟੀਆਂ। ਇਹ ਹੁਣ ਕੱਦੂ ਹੋਣ ਤੋਂ ਬਾਅਦ ਵੱਟਾਂ ਵੁੱਟਾਂ ਜਿਹੜੀਆਂ ਆਲੇ ਦੁਆਲੇ ਵਾਲੀਆਂ ਲਿੱਪੀਆਂ ਗਈਆਂ। ਆਹ ਦੇਖੋ, ਜਾਨਵਰ ਵੀ ਮੌਜਾਂ ਕਰਦੇ ਨੇ। ਆਹ ਸਾਹਮਣੇ ਵੀ ਦੇਖੋ, ਬੰਗਲੇ ਫਿਰਦੇ ਨੇ। ਇਹ ਕੱਦੂ ਹੋ ਚੁੱਕਿਆ। ਆਹ ਦੇਖ, ਬੰਗਲਾ ਵੀ ਐਸ਼ ਕਰਦਾ, ਡੱਡੀਆਂ 'ਤੇ ਗੰਡੋਏ ਖਾਂਦਾ। ਮੌਜ ਕਰਦੇ ਨੇ ਜਾਨਵਰ, ਕਿਉਂਕਿ ਜਦੋਂ ਕੱਦੂ ਹੋ ਜਾਂਦਾ, ਇਹਦੇ ਵਿੱਚ ਕਾਫੀ ਜਿਹੜੇ ਜਾਨਵਰ ਨੇ ਉਹ ਉੱਪਰ ਆ ਜਾਂਦੇ ਨੇ, ਜਿਵੇਂ ਗੰਡੋਏ ਵਗੈਰਾ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦਾ ਇਹ। ਆਹ ਦੇਖ, ਪੂਰੀਆਂ ਮੌਜਾਂ ਕਰ ਰਹੇ ਨੇ। ਆਹ ਨਾਲ ਦੇ ਖੇਤ 'ਚ ਆਪਣੇ ਇਹ ਥੋੜ੍ਹਾ ਜਿਹਾ ਮੰਨ ਲਓ ਵੀ ਜੀਰੀ ਆਪਾਂ ਥੋੜ੍ਹੇ ਦਿਨ ਪਹਿਲਾਂ ਲਾ ਤੀ ਤੀ ਇਹ। ਆਹ ਆ ਗਿਆ ਮੋਟਰ ਵਾਲਾ ਕੋਠਾ ਜੀ ਆਪਣਾ। ਆਹ ਲੱਗ ਚੁੱਕੀ ਆ ਜੀਰੀ, ਦੇਖੋ ਸਾਹਮਣੇ, ਜਿੱਥੇ ਆਪਾਂ ਨੇ ਹੁਣ ਆਹ ਲਾਸਟ ਕੱਦੂ ਕਰਿਆ ਸੀ, ਉੱਥੇ ਜੀਰੀ ਲੱਗ ਚੁੱਕੀ ਆ 1509। ਇਹ ਹੈ ਜੀ 1509। ਭਈਏ ਵੀ ਕਹਿੰਦੇ ਤੇ ਵੀ ਕੰਮ ਮੁਕਾ ਕੇ ਚੱਲੀਏ। ਇਹਦੇ ਵਿੱਚ ਆਹ 1.5 ਕੁ ਵਿੱਘਾ ਥਾਂ ਆਇਆ, ਆਪਾਂ ਨੇ ਹੁਣ ਹਰੇ ਵਾਲਾ ਕਰਿਆ। ਆਹ ਦੂਜਾ ਵਿੱਚ ਪਰਲੀ ਸਾਈਡ 'ਤੇ 3-4 ਕੁ ਦਿਨ ਪਹਿਲਾਂ ਲਾਈ ਆ, ਉਹ ਹੈ। ਇੱਧਰ ਆਹ ਪਨੀਰੀ ਵਾਲੀ ਜਗ੍ਹਾ ਜੀ, ਜਿੱਥੇ ਮੋਟਰ ਚੱਲਦੀ ਆ, ਇਹਦੇ ਸਾਹਮਣੇ ਆਹ ਆਹ ਜਗ੍ਹਾ ਤੇ ਆਪਣੀ ਪਨੀਰੀ ਬੀਜੀ ਹੋਈ ਤੀ ਸਾਰੀ। ਇਹਦੇ ਆ ਮੂਹਰੇ ਮੂਹਰੇ 1509 ਲਾਤੀ ਆਪਾਂ ਨੇ। ਆਹ ਪਰਲੇ ਪਾਸੇ 131 ਲੱਗੀ ਹੋਈ ਹੈ, ਆਹ 1509 ਇਹ ਆ ਜੀ। ਆਹ ਜਿਹੜੀ ਹਰੀ ਇੱਧਰ ਫਿੱਕੀ ਜਿਹੀ ਹਰੀ ਦਿਖਦੀ ਹੈ, ਇਹ ਵੀ 131 ਹੈ। ਇਹਨੇ ਪਹਿਲਾਂ ਪੱਕ ਜਾਣਾ, ਇਸ ਕਰਕੇ ਵੀ ਚਲੋ ਇਹ ਵੱਢ ਕੇ ਫਿਰ ਉਹ ਲੇਟ ਪੱਕੂਗੀ ਵੀ ਉਹ, ਤਾਂ ਕਰਕੇ ਪਨੀਰੀ ਇੱਥੇ ਬੀਜੀ ਤੀ। ਪਨੀਰੀ ਵਾਲਾ ਕੱਦੂ ਕਰਕੇ ਵੀ ਆਹ ਜੀਰੀ ਲਾ ਚੁੱਕੇ ਆਪਾਂ। ਆਹ ਵੀ ਸਾਰੀ 1509 ਹੈ ਜਿਹੜੀ ਇਹਦੇ ਨਾਲ ਲਾਈ ਹੋਈ ਹੈ। ਆਹ ਦੇਖੋ, ਬੱਦਲ ਵੀ ਪੂਰਾ ਚੜ੍ਹਿਆ ਹੋਇਆ, ਐਨ ਕਾਲੀ ਘਾਟ ਆਈ ਹੋਈ ਹੈ। ਹੁਣ ਤਾਂ ਤਕਰੀਬਨ ਮੀਂਹ 2-3 ਦਿਨਾਂ ਬਾਅਦ ਪੈ ਹੀ ਜਾਂਦਾ। ਇਹ ਆ 1509 ਜੀ। ਉਹ ਸਾਹਮਣੇ 131 ਦਿਖਦੀ ਹੈ, ਇਹ ਤੋਂ ਨਾਲੋਂ ਥੋੜ੍ਹੀ ਜਿਹੀ ਗੂੜ੍ਹੀ। ਆਹ ਜਾਂਦੀ ਆ ਜਿਹੜੀ ਆਪਣੀ ਮੰਨ ਲਓ ਵੀ ਖਾਲ, ਖਾਲ ਦੇ ਇਹ ਖੱਬੇ ਪਾਸੇ ਇਹ 1509 ਪਨੀਰੀ ਵਾਲੀ ਜਗ੍ਹਾ ਦੀ। ਆ ਚੱਲਿਆ ਰਣਜੀਤ ਉੱਧਰ ਕੰਮ ਕਰਨ ਵਾਸਤੇ। ਇਹਨੂੰ ਕਿਹਾ ਸੀ ਵੀ ਉੱਥੇ ਉਹ ਆਪਣੇ ਜਿਹੜਾ ਔਰਗਨ ਖੇਤ ਆ ਵੀ ਉਹਦੇ ਵਿੱਚ ਕੱਖ ਨੇ, ਉਹ ਪੱਟਣੇ ਨੇ। ਆਹ ਦੂਜੇ ਪਾਸੇ ਆਪਣੀ ਜਿਹੜੀ ਸੜਕ ਤੋਂ ਦੂਜੀ ਸਾਈਡ 'ਤੇ ਆਪਣੇ ਘਰ ਵਾਲੇ ਪਾਸੇ, ਇਹ ਵੀ 1509 ਹੈ। ਆਹ ਅੱਧਾ ਮੰਨ ਲਓ ਵੀ ਇਹ ਕਿੱਲਾ ਪੂਰਾ ਚਰੀ ਦਾ ਤੀ, ਫਿਰ ਹੁਣ ਅੱਧਾ ਇਹ ਵੱਢ ਕੇ ਇਹਦੇ ਵਿੱਚ 1509 ਲਾਤੀ। ਆਹ ਦੇਖੋ, ਇਹ 131 ਜੀਰੀ ਹੈ। ਤਕਰੀਬਨ ਇਹ 16-17 ਦਿਨ ਦੀ ਹੋ ਗਈ ਹੁਣ ਤਕਰੀਬਨ। ਚੰਗਾ ਬੂਝਾ ਕਰ ਗਈ, ਐਦਾਂ ਦਾ ਬੂਝਾ ਦੇਖੋ। ਖਾਲ ਦੇ ਇੱਧਰਲੇ ਪਾਸੇ ਵੀ ਇਹ ਇੱਕ ਕਿਆਰਾ, ਇਹ ਵੀ 131 ਦਾ ਹੀ ਹੈ। ਆਹ ਸਾਰੀ ਲਾਈਨ ਇਹ ਮੰਨ ਲਓ ਵੀ 131 ਦੀ ਉਹ ਹੈ, ਇਹ ਸਿਰੇ ਤੱਕ, ਇਹ ਉਹ ਸਾਹਮਣੇ ਤੱਕ। ਆਹ ਦੂਜੇ ਪਾਸੇ ਉਹ ਮੂਹਰੇ ਹੈਗਾ ਮੰਨ ਲਓ 1509 ਦਾ, ਜਿਹੜੀ ਪਛੇਤੀ ਜਿਹੀ ਲੱਗੀ ਹੋਈ ਹੈ। ਆਹ ਉਹਦੇ ਨਾਲੋਂ ਅਗੇਤੀ ਆ ਥੋੜ੍ਹੀ ਜਿਹੀ। ਇਹ ਹੈਗੀ ਆ ਮੰਨ ਲਓ ਵੀ ਇਹ ਵੀ 131 ਆ। ਇੱਧਰਲੇ ਪਾਸੇ ਤੁਹਾਨੂੰ ਦਿਖਾਇਆ ਹੀ ਆ, ਇਹ ਵੀ 131 ਦਾ ਹੀ ਆ। ਇਹਨੂੰ ਤਾਂ ਮੰਨ ਲਓ ਵੀ 7-8 ਕੁ ਦਿਨ ਹੋਏ ਨੇ। ਇਹਦਾ ਹੀ ਬੂਝਾ ਦੇਖ ਲਓ ਵੀ ਚਾਰ ਚਾਰ ਪੰਜ ਪੰਜ ਡੱਕੇ ਕਰ ਚੁੱਕੀ ਹੈ ਇਹ ਵੀ। 8 ਕੁ ਦਿਨ ਹੋ ਗਏ ਇਹਨੂੰ ਤਕਰੀਬਨ ਲੱਗੀ ਨੂੰ।
ਇਹਨੂੰ 20 ਕੁ ਦਿਨ ਹੋ ਗਏ। ਆਹ ਨੱਕੇ ਤੋਂ ਇੱਧਰ ਹੈਗੀ ਆਹ ਮੰਨ ਲਓ ਵੀ 131, ਇਹ ਹੈਗੀ ਹੈ 110। ਇਹ ਲੱਗੀ ਹੋਈ 18 19 ਤਰੀਕ, 20 ਤਰੀਕ ਦੇ ਨੇੜੇ ਤੇੜੇ ਹੀ ਬਸ। ਇਹ ਔਰਗਨਿਕ ਖੇਤ ਆ ਇਹ ਸਾਰਾ ਹੀ ਆਪਣਾ। ਇਹ 'ਚ ਆਪਾਂ ਮੰਨ ਲਓ ਵੀ ਔਰਗਨਿਕ ਖਾਦਾਂ ਪਾਉਂਦੇ ਆ, ਜੋ ਵੀ ਜੈਵਿਕ ਖਾਦਾਂ ਹੁੰਦੀਆਂ ਨੇ, ਕੈਮੀਕਲ ਵਾਲੀ ਕੋਈ ਵੀ ਖਾਦ ਨਹੀਂ ਪਾਉਂਦੇ ਇਹਦੇ ਵਿੱਚ। ਉਹ ਪਰਲੇ ਖੇਤ ਸਾਹਮਣੇ ਵੀ ਉਹਦੇ ਨਾਲੋਂ ਇੱਕ ਦਿਨ ਲੇਟ ਲੱਗਿਆ ਹੋਇਆ, ਜਾਣੀ ਬੂਝਾ ਇਹਦਾ ਵੀ ਹੁਣ ਵਧੀਆ ਬਣਿਆ ਹੋਇਆ ਦੇਖੋ ਸਾਰੇ। ਇਹ 'ਚ ਹਜੇ ਕੋਈ ਖਾਦ ਨਹੀਂ ਪਈ ਗਈ, ਜਿਹੜੀ ਮੰਨ ਲਓ ਵੀ ਪਹਿਲਾਂ ਦੇਸੀ ਰੂੜੀ ਵਾਲੀ ਖਾਦ ਇਹ ਪਾਈ ਹੋਈ ਆ ਉਹ। ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਦਿਨਾਂ ਤੱਕ ਗੰਡੋਆ ਖਾਦ ਯਾਨੀ ਵਰਮੀ ਕੰਪੋਸਟ ਪਾਵਾਂਗੇ, ਫਿਰ ਉਹਦੀਆਂ ਹੀ ਸਪਰੇਹਾਂ ਕਰਾਂਗੇ। ਕੈਮੀਕਲ ਵਾਲੀ ਖਾਦ ਕੋਈ ਪਾਉਣੀ ਨਹੀਂ। ਇੱਕ ਜ਼ਰੂਰ ਕੱਖਾਂ ਵਾਲੀ ਦਵਾਈ ਜ਼ਰੂਰ ਪਾਈ ਹੈ, ਉਹ ਵੀ ਹੁਣ ਜੀਰੀ ਦੇ ਵਿੱਚ ਕੱਖ ਬਹੁਤ ਹੋ ਜਾਂਦੇ ਨੇ, ਪੱਟਣੇ ਬਹੁਤ ਔਖੇ ਨੇ। ਹਜੇ ਤਾਂ ਹੁਣ ਮੰਨ ਲਓ ਵੀ ਦਵਾਈ ਪਾਉਣ ਤੋਂ ਵੀ ਬਾਅਦ ਵੀ ਫੇਰ ਵੀ ਇਹਦੇ ਵਿੱਚ ਥੋੜ੍ਹੇ ਮੋਟੇ ਤਾਂ ਕੱਖ ਹੋਏ ਗਏ। ਉਹ ਵੀ ਰਣਜੀਤ ਪੱਟਦਾ ਸਾਹਮਣੇ, ਉਹ ਸਾਹਮਣੇ ਦਿਖਦਾ ਹੀ ਹੋਊ, ਇਹ ਕੱਖੇ ਕੱਢ ਰਿਹਾ। ਰਣਜੀਤ, ਜਿਹੜਾ ਆਹ ਦੱਬਦਾ ਵਿੱਚ ਯਾਰ, ਆਹ ਪੱਤਾ ਜਿਹਾ ਨੰਗਾ ਕਾਹਤੇ ਰੱਖਦਾ ਫਿਰ? ਉਹ ਤਾਂ ਫੇਰ ਹਰਾ ਹੋ ਜੂ। ਉਹ ਤੇ ਮਿੱਟੀ ਪਾਈ ਦੀ ਹੁੰਦੀ ਆ ਉੱਪਰ ਹੱਥਾਂ ਨਾਲ ਉਹ ਕਰਕੇ, ਉਹਦਾ ਪੱਤਾ ਨਾ ਕੋਈ ਵੀ ਨੰਗਾ ਹੋਵੇ ਤਾਂ ਮਰੂ ਉਹ, ਨਹੀਂ ਤਾਂ ਉਹਨੇ ਫੇਰ ਹਰਾ ਹੋ ਜਾਣਾ। ਜਿਹੜਾ ਵਿੱਚ ਜੀਰੀ 'ਚ ਦੱਬਦਾ ਨਾ, ਉਹਨੂੰ ਮੰਨ ਲਾ ਜਦ ਐਂ ਪੈਰ ਨਾਲ ਟੋਆ ਜਿਹਾ ਕੱਢ ਕੇ ਸਮਾਰ ਕੇ ਉਹਦੇ ਵਿੱਚ ਇਕੱਠਾ ਕਰਕੇ ਦੱਬ, ਉਹਦਾ ਪੱਤਾ ਇੱਕ ਵੀ ਨੰਗਾ ਨਾ ਹੋਵੇ। ਆਹ ਛੱਡ ਗਿਆ। ਇੰਨਾ ਕਾਹਲੀ ਨਾ ਕਰ, ਦੇਖ ਕੇ ਵੱਢੀ ਚੱਲ। ਆਹ ਦੇਖੋ, ਆਹ ਕੱਖ ਹੋਇਆ ਹੋਇਆ ਵਿੱਚ।
ਇਹ ਕੱਖ ਵੀ ਮੰਨ ਲਓ ਵੀ ਜੀਰੀ ਦੇ ਨਾਲੇ ਜਦ ਪਨੀਰੀ ਲਾਈ ਹੈ ਜੀਰੀ, ਇਹ ਉਹਦੇ ਵਿੱਚੇ ਲੱਗ ਗਏ ਇਹ ਕੱਖ, ਉਹੀ ਕੱਖ ਨੇ ਇਹ। ਇਸ ਕਰਕੇ ਥੋੜ੍ਹੀ ਜਿਹੀ ਦਵਾਈ ਵੀ ਆਪਾਂ ਨੂੰ ਕੱਖਾਂ ਵਾਲੀ ਪਾਉਣੀ ਪਈ ਸੀ ਵੀ ਇਹਦੇ ਵਿੱਚ ਕੱਖ ਜ਼ਿਆਦਾ ਨਾ ਹੋ ਜਾਣ। ਚਲੋ ਕੱਖ ਹੋਰ ਤਾਂ ਨਹੀਂ ਹੋਏ, ਪਰ ਆਹ ਜਿਹੜੇ ਵਿੱਚ ਲੱਗ ਗਏ ਉਹ ਜ਼ਰੂਰ ਉਹ ਹੋ ਗਏ। ਐ ਇਕੱਠਾ ਜਿਹਾ ਕਰ ਇਹਨੂੰ, ਮੈਂ ਤੈਨੂੰ ਦੱਸਦਾ ਫਿਰ, ਇਕੱਠਾ ਕਰ ਇਹਨੂੰ। ਆਹੋ, ਪਹੀ ਦੇ ਲੱਗ ਤਾਂ ਸਿੱਟੀ ਚੱਲ, ਊਂ ਜਾਣੀ ਗੱਲ ਕਰਦਾ ਵੀ ਐ ਪੈਰ ਨਾਲ ਡੂੰਘਾ ਕਰਕੇ ਨਾ, ਉਹਦੇ ਗੋਲ ਕਰਕੇ ਐਨ ਇਕੱਠਾ ਕਰਕੇ, ਪੱਤਾ ਨਹੀਂ ਬਾਹਰ ਰਹਿਣ ਦੇਣਾ। ਉਹਨੂੰ ਸਮਾਰ ਕੇ ਦੱਬ ਦੇ, ਉੱਪਰ ਮਿੱਟੀ ਪਾ ਦੇ ਉਹਦੇ। ਆਹ ਛੱਡ ਗਿਆ, ਆਹ ਦੇਖ, ਐ ਧਿਆਨ ਕਾਹਤੇ ਨਹੀਂ ਕਰਦਾ? ਆਹ ਕੱਖ ਆ, ਆਹ ਦੇਖ, ਆਹ ਦੇ, ਆ ਧਿਆਨ ਨਾਲ ਦੇਖ, ਹੌਲੀ ਹੌਲੀ ਚੱਲ, ਕੋਈ ਨਹੀਂ। ਬਾਕੀ ਕੱਢਿਆ ਹੋਇਆ ਇਹ ਇੱਥੇ ਕੁ ਤੱਕ ਹੀ ਰਹਿੰਦਾ ਇਹ, ਉਧਰੋਂ ਵੀ ਕੱਢਿਆ ਹੋਇਆ ਸਿਰੇ ਤੋਂ। ਪੱਟ ਲਾ, ਪੱਟ ਲਾ, ਅੱਡ ਅੱਡ ਵੱਢਣਾ, ਉਹ ਵੱਢੀ ਦਾ ਨਹੀਂ ਹੁੰਦਾ। ਆਹ ਜਿਵੇਂ ਆਹ ਖਾਲੀ ਆ ਇੱਥੇ, ਆਹ ਡੱਕਾ ਇਹਨਾਂ ਚੋਂ ਪੱਟ ਕੇ ਲਾ ਦੇ ਇੱਕ। ਆਹ ਸੰਘਣਾ ਖੜਾ, ਆਹ ਦੇਖ ਬੂਝਾ ਇਹ। ਆਹ ਬੂਝਾ ਪੱਟ, ਆਹ ਦੋ ਤਿੰਨਾਂ ਦੇ ਵਿਚਾਲੇ ਆ ਜਿਹੜਾ, ਆਹ ਸਾਹਮਣੇ ਵਾਲਾ। ਆਹ ਥੱਲੇ ਥੱਲੇ ਹੱਥ ਥੱਲਿਓਂ ਪਾ ਕੇ, ਹਾਂ, ਇੱਕਣੇ ਆ ਇੱਥੇ ਵਿਚਾਲੇ ਗੱਡ ਇਹਦੇ। ਜਿੱਥੇ ਸਿੱਧਾ ਜਿਹਾ ਉਹ ਹੈ, ਉੱਥੇ ਇੱਕਣੇ ਕਰ ਦੇ। ਮਿੱਟੀ ਕੱਢ ਲਿਆ ਕਰ ਐ ਥੱਲਿਓਂ ਖਾਸੀ, ਦੇਖੀ, ਐ ਹੱਥ ਪਾ ਕੇ ਥੱਲਿਓਂ ਜੜ੍ਹਾਂ ਤੇ ਉਹ ਕੱਢ ਲਿਆ ਕਰ। ਦੋਸਤੋ, ਦੱਸਿਓ ਇਹ ਕਿੱਦਾਂ ਦੀ ਲੱਗਦੀ ਆ ਵੀਡੀਓ ਆਪਣੀ। ਵੀਡੀਓ ਜੇ ਵਧੀਆ ਲੱਗਦੀ ਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ, ਸਾਨੂੰ ਦੱਸਿਓ ਵੀ ਕਿੱਦਾਂ ਦੀ ਲੱਗੀ। ਜੇ ਨਹੀਂ ਵੀ ਵਧੀਆ ਲੱਗਦੀ ਤਾਂ ਇਹਦੇ ਵਿੱਚ ਕੀ ਘਾਟਾਂ ਨੇ, ਉਹ ਉਹਦੇ ਬਾਰੇ ਦੱਸੋ ਜ਼ਰੂਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਨੂੰ ਪਤਾ ਲੱਗੇ ਵੀ ਕਿੱਦਾਂ ਦੀ ਉਹ ਹੈ। ਦੋਸਤੋ, ਆਪਾਂ ਕਿਸਾਨ ਆ, ਕਿਸਾਨਾਂ ਵਾਲੀ ਉਹ ਵੀਡੀਓ ਜ਼ਿਆਦਾ ਦਿਖਾ ਰਹੇ ਹਾਂ ਹਜੇ। ਮੰਨ ਲਓ ਵੀ ਜਿਹੜੀ ਆਪਣੇ ਹੀ ਖੇਤਾਂ 'ਚ ਦਿਖਾਉਂਦੇ ਹਾਂ, ਆਪਾਂ ਕਿਸੇ ਦੇ ਖੇਤਾਂ 'ਚ ਜਾ ਕੇ ਹਜੇ ਨਹੀਂ ਦਿਖਾ ਰਹੇ ਵੀ ਕਿਸੇ ਦੇ ਜੇ ਹੁਣ ਕੋਈ ਗੱਲਬਾਤ ਕਰਨੇ ਵਾਲਾ ਹੋਵੇ ਤਾਂ ਆਪਾਂ ਉਹ ਉਹਦੇ ਖੇਤਾਂ 'ਚ ਜਾ ਕੇ ਦਿਖਾਈਏ। ਪਰ ਲੋਕੀ ਚੁੱਪ ਹੋ ਜਾਂਦੇ ਨੇ, ਨਾ ਕੋਈ ਗੱਲਬਾਤ ਦੱਸਦੇ ਨੇ, ਨਾ ਕੁਛ ਉਹ ਕਰਦੇ ਨੇ। ਇਸ ਕਰਕੇ ਜ਼ਿਆਦਾਤਰ ਜਿਹੜੀਆਂ ਆਪਾਂ ਆਪਣੇ ਖੇਤਾਂ ਵਿੱਚ ਵੀਡੀਓ ਬਣਾਉਂਦੇ ਹਾਂ।
ਕਿਉਂ ਜਿਹੜਾ ਆਪਾਂ ਨੂੰ ਪਤਾ ਜਿਹੜੀ ਚੀਜ਼ ਦਾ ਆਪਾਂ ਉਹ ਦੱਸਦੇ ਰਹਿੰਦੇ ਹਾਂ, ਕਿਉਂਕਿ ਜਿਹੜੀ ਚੀਜ਼ ਆਪਣੇ ਖੇਤਾਂ 'ਚ ਆਪਾਂ ਨੇ ਪਾਈ ਕਰੀ ਆ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੈਗੀ ਆ, ਦੂਜੇ ਦੇ ਖੇਤ ਦੀ ਜਾਣਕਾਰੀ ਨਹੀਂ ਹੈ। ਬੰਦਾ ਕੋਈ ਵਿੱਚ ਹੋ ਕੇ ਗੱਲਬਾਤ ਕਰੇ ਤਾਂ ਆਪਾਂ ਨੂੰ ਪਤਾ ਲੱਗੇ। ਬਾਕੀ ਜਿਹੜੇ ਦੋਸਤ ਸਾਡੀਆਂ ਵੀਡੀਓ ਦੇਖਦੇ ਆ, ਸਾਡੇ ਚੈਨਲ ਨਾਲ ਜੁੜੇ ਹੋਏ ਆ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ। ਬਾਕੀ ਚੈਨਲ ਨਾਲ ਜੁੜੇ ਹੋਏ ਹੋ, ਹਰੇਕ ਵੀਡੀਓ ਤੁਸੀਂ ਦੇਖਦੇ ਹੋ, ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡਾ। ਬਾਕੀ ਜਿਹੜੇ ਨਵੇਂ ਦੋਸਤ ਆਏ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਮਿਲਦੇ ਹਾਂ ਕਿਸੇ ਅਗਲੀ ਹੋਰ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।